ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਜਸਥਾਨ ਤੋਂ ਮੁੜਿਆ ਜੀ ਮੁੰਡੇ ਕਹਿੰਦੇ, ਤੇ ਹੁਣ ਕੰਮ ਕਣੀ ਵੀ ਬਾਈ ਜਾਣਾ ਹੀ ਸੀ। ਤੁਹਾਨੂੰ ਪਤਾ ਟਾਈਮ ਟਾਈਮ ਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ ਜੀ, ਹੁਣ ਪਤਾ ਲੱਗਦਾਗਾ। ਛੇ ਸੱਤ ਦਿਨ ਛੁੱਟੀਆਂ ਮਿਲ ਗਈਆਂ ਸੀਗੀਆਂ ਤੇ ਉਹਨੇ ਦਿਨ ਘੁੰਮਿਆ ਏ। ਤੇ ਬਾਈ ਜਿਹੜਾ ਅਸੀਂ ਘੁੰਮ ਕੇ ਆਏ ਆ, ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸਦਾ ਵੀ ਅਸੀਂ ਪਹਿਲਾਂ ਵੀ ਇੱਕ ਟੂਰ ਗਏ ਸੀ ਤੇ ਹੁਣ ਵੀ ਇੱਕ ਜਾ ਕੇ ਆਏ ਆ ਰਾਜਸਥਾਨ ਕਣੀ, ਠੀਕ ਆ। ਅਸੀਂ ਇੱਕ ਵੀ ਰੁਪਈਆ ਘਰੋਂ ਨਹੀਂ ਲੈ ਕੇ ਗਏ, ਇੱਧਰ ਉੱਧਰ ਜਿੱਧਰ ਵੀ ਜਾਂਦੇ ਆਂਗੇ ਆਪਦਾ ਕਮਾ ਲੈਂਦੇ ਆ ਤੇ ਉਹਨੇ ਕੁ ਖਰਚ ਕਰੇ ਆਉਣੇ ਆ। ਹੁਣ ਸੀਜ਼ਨ 'ਚ ਚਾਰ ਮਹੀਨੇ ਸਾਨੂੰ ਪੰਜ ਮਹੀਨੇ ਕੋਈ ਟਾਈਮ ਨਹੀਂ ਮਿਲਣਾ ਕਿਤੇ ਵੀ ਜਾਣ ਆਉਣ ਦਾ, ਤੇ ਉਹਨੇ ਟਾਈਮ 'ਚ ਪੈਸੇ ਇਕੱਠੇ ਕਰਾਂਗੇ ਤੇ ਫਿਰ ਰੱਬ ਸੁੱਖ ਰੱਖੇ, ਬਾਬਾ ਭਲੀ ਕਰੇ, ਰਾਹ ਫੇਰ ਆਪੀ ਬਣਾਊਗਾ ਕਿਸੇ ਪਾਸੇ, ਫੇਰ ਜਾਵਾਂਗੇ ਵਧੀਆ ਟੂਰ ਤੇ। ਤੇ ਨਾਲੇ ਵੀਡੀਓ ਬਣ ਜਾਂਦੀਆਂ, ਇਹ ਸ਼ੌਂਕ ਪੂਰਾ ਹੋ ਜਾਂਦਾ, ਨਾਲੇ ਘੁੰਮਣਾ ਘੁੰਮਿਆ ਜਾਂਦਾਗਾ। ਤੇ Harpal, are you ready guys? ਦਿਹਾੜੀ ਤੇ ਜਾਣ ਲਈ ਤਿਆਰ ਹੋ? ਹੈਂ? ਹਾਂ, ਪਰਨਾ ਪੁਰਨਾ ਟੰਗ ਲਾ ਤੇ ਗੱਡੀਆਂ ਨਮਾ ਕੇ ਆਪਾਂ ਅੰਦਰ ਲਾ ਤੀਆਂ ਜੀ, ਤੇ ਤਿੰਨ ਗੱਡੀਆਂ ਬਾਹਰ ਰਹਿ ਗਈਆਂ ਆਪਣੀਆਂ ਤੇ ਦੋ ਗੱਡੀਆਂ ਅੰਦਰ ਲਾ- ਲਾ ਤੀਆਂ ਨਮਾ ਕੇ। ਚੱਲ ਕਰਾਂ ਹਰਪਾਲ। ਤੇ ਐਨਕ ਤੇਰੀ ਬਾਬਾ ਜੈਪੁਰ ਵਾਲੀ ਸੌ ਰੁਪਏ ਵਾਲੀ
ਘਰੇ ਕੌਣ ਆ ਸਾਡੇ?
ਗਮਾਤੀ।
ਨਹੀਂ, ਘਰੇ ਕੌਣ ਆ ਸਾਡੇ?
ਤੁਹਾਡੇ ਵਾਲਾ।
ਉਹ ਉਸ ਤੋਂ ਛੋਟਾ ਕੌਣ?
ਹਾਂ, ਹੈਗਾ ਪ੍ਰਧਾਨ ਇੱਕ ਹੋਰ। ਆਪਣੀ ਐਨਕ ਆਪਣੇ ਕੋਲ ਹੀ ਹੈ ਜੀ, ਓਨਲੀ ਇੱਕ ਸੌ, ਸੌ ਰੁਪਿਆ। ਆ ਜਾ ਆ ਜਾ ਉਰਾਂ ਨੂੰ ਆ ਜਾ। ਇਹ ਹੈਗਾ ਬਈ ਆਪਣਾ ਖਾਸ ਆੜੀ ਆੜੀ, ਤੇ ਇਹਦਾ ਹੈਗਾ ਅੱਜ ਬਰਥਡੇ। ਤੇ ਬਈ ਯਾਰ ਆ ਚਾਹ ਨਾ ਤਾਂ ਨਹੀਂ ਸਰਨਾ, ਤੂੰ ਚਾਹ ਪਿਆ ਕੇ ਸਾਰੀ ਜਾਂਦਾ ਯਾਰ, ਤੇਰਾ ਬਰਥਡੇ ਅੱਜ।
ਬਾਈ ਤੁਸੀਂ ਕੇਕ ਕੇਕ ਕੂਕ ਲਿਆਉਂਦੇ ਤੁਸੀਂ ਫਿਰ ਯਾਰ?
ਹੈਂ?
ਕੇਕ ਕੂਕ ਲਿਆਉਂਦੇ ਤੁਸੀਂ?
ਕੇਕ ਬਾਬਾ ਲਿਆਵਾਂਗੇ, ਠੀਕ ਆ, ਫਿਰ ਸ਼ਾਮ ਨੂੰ ਪਾਰਟੀ, ਠੀਕ ਆ, ਫਿਰ ਸ਼ਾਮ ਨੂੰ ਕੇਕ ਮੈਂ ਲਿਆਉਂ, ਪੱਕੀ ਗੱਲ ਆ।
ਪਾਰਟੀ ਮੇਰੇ ਵੱਲੋਂ ਫੁੱਲ ਆ ਗਈ ਯਾਰ। ਪਾਰਟੀ ਵਾਲਾ ਫੁੱਲ। ਹਾਂ ਹਾਂ, ਪਾਰਟੀ ਫੁੱਲ।
ਕੱਲੀ ਚਾਹ ਨਾ ਸਾਰੀ ਜਾਂਦਾ ਸੀ ਬਾਈ, ਮੈਂ ਚੱਲ ਇੰਨਾ ਰਿਸਕ ਵੀ ਲੈ ਲੈਣਾ, ਕੇਕ ਲਿਆਉਂਗਾ।
ਹਾਂ, ਕੇਕ ਲਿਆਈ।
ਕੰਮ ਕੁੰਮ ਕਰ ਲਾਂ ਚੱਲ ਮੈਂ ਸਟੋਰ ਤੇ ਸਾਫ ਸਫਾਈ, ਫੇਰ ਚੱਲਦਾਗਾ।
ਠੀਕ ਹੈ।
ਚੱਲ ਬਾਬਾ,
ਬਹੁਟੀਆਂ ਦਾ ਬਹੁਤ ਬਹੁਤ ਵੀ ਧੰਨਵਾਦ।
ਉਹ ਖਰਚ ਅੰਜਨੀ ਦਾ।
ਤੇਰਾ ਪਹਿਲਾ ਕੇਕ ਕੱਟਿਆ ਯਾਰ ਹੈ ਬਾਬਾ, ਬੜੀ ਖੁਸ਼ੀ ਹੈ। ਚੱਲ ਫਿਰ ਕੱਟਦੇ ਹੁਣ, ਖਾਣਾ ਵੀ ਐ ਅਸੀਂ।
Happy birthday to you.
Happy birthday ਜੀ ਆੜੀ, ਹੈਪੀ ਬਰਥਡੇ।
ਤੁਸੀਂ ਆਓ ਮੂੰਹ ਚਿਹਰਾ।
ਨਹੀਂ ਨਹੀਂ, ਅਸੀਂ ਖਵਾਵਾਂਗੇ ਤੈਨੂੰ। Happy birthday.
ਨਾ ਹਾਂ ਨਾ ਧੱਕਾ ਕਰੋ।
Thank you ਰੋ।
ਨਾ ਮੈਨੂੰ ਵੀ ਖਵਾਓ ਮਾੜਾ ਯਾਰ।
ਮੈਂ ਪੂਰਾ ਖਾ ਦੂੰ ਯਾਰ ਗੱਲਾਂ ਤੂੰ।
ਆਹੋ, ਹੈਪੀ ਬਰਥਡੇ ਜੀ।
ਜਿਹੜਾ ਬਰਥਡੇ
ਹੈਪੀ ਬਰਥਡੇ, ਹੁਣ ਹੈਪੀ ਬਰਥਡੇ ਹੋਇਆ ਨਾ।
Thank you ਜੀ। ਹੋਰ
ਮੇਰਾ ਪੇਟਾ ਵਾਲੇ ਅੰਦਰ ਨਹੀਂ।
ਇਹ ਮੈਂ ਖਾਊਂਗਾ।
ਹੋਰ
ਇਹ ਚਾਕਲੇਟ ਬਿੱਟੂ ਅੱਧੀ ਅੱਧੀ ਹੋਊਗੀ,
ਆ ਲਓ ਯਾਰ ਕੇਕ।
ਨਹੀਂ
ਅੱਧੀ ਅੱਧੀ। ਜਿਹੜਾ ਵੀਡੀਓ ਬਣਾ ਰਿਹਾ ਬਿੱਟੂ।
ਫਿਰ ਤਾਂ ਲੱਪੜੀ ਤੈਨੂੰ ਗਿਫਟ ਦੇਣ ਵਾਲਾ ਕੀ ਚਾਹੀਦਾ?
ਆਹ ਦੇਖੋ ਸਾਡੇ ਕੋਚ ਸਾਹਿਬ ਜੀ।
ਕੀ ਗਾਣੇ
ਇਹ
ਨਹੀਂ ਮੁੰਡੇ, ਹੁਣ ਆਪਾਂ ਕਰ ਦਈਏ।
ਬਰਥਡੇ ਕਿਹਦਾ ਗਾ?
ਲੈ ਮੈਂ ਨਹੀਂ ਕੱਟਦਾ ਖੋਲ।
ਬਰਥਡੇ ਕਿਹਦਾ ਗਾ?
ਬਸ ਬਾ ਮੈਂ
ਬਰਥਡੇ ਇਹਨਾਂ ਨੂੰ ਹਜੇ ਹਜੇ ਤੱਕ ਡਿਸਾਈਡ ਹੀ ਨਹੀਂ ਹੋਇਆ ਕਿ ਬਰਥਡੇ ਕਿਹਦਾ ਹੈ।
ਇਹਨੂੰ ਪਤਾ ਹੀ ਨਹੀਂ।
ਆਇਆ ਬੇਟੇ ਮੈਂ ਪਾਇਆ ਯਾਰ, ਖੁਸ਼ੀ ਦਾ ਮੌਕਾ ਵਿਚਾਰੇ, ਮੈਨੂੰ ਤਾਂ ਪਤਾ ਹੀ ਨਹੀਂ ਯਾਰ, ਤੂੰ ਦੱਸਿਆ ਹੀ ਨਹੀਂ।
ਨਾ ਨਾ, ਹੈਪੀ ਬਰਥਡੇ ਯਾਰ ਬੰਦੇ ਨੂੰ ਇੰਜੋਏ ਕਮੈਂਟ ਕਰੋ, ਇੰਜੋਇਮੈਂਟ ਕਰਨ ਦੋ,
ਲੈ ਵੀ ਕਹਿੰਦੇ ਐ ਐ।
ਕਰਨ ਦੋ ਯਾਰ ਇੰਜੋਇਮੈਂਟ ਯਾਰ ਨੂੰ।
ਬਾ ਬਹੁਤ ਹੋ ਗਏ ਜੀ ਵੇਲੇ, ਚੱਲੀਏ ਘਰਾਂ ਨੂੰ।
ਬਹੁਤ ਹੈ, ਬਹੁਤ ਹੈ।
ਅੱਜ ਬਾਈ ਚਿੱਤ ਦੇ ਤੇ ਕੰਮ ਦੇ ਥੋੜਾ ਚਿੱਤ ਘੱਟ ਲੱਗਿਆਗਾ, ਘੁੰਮ ਫਿਰ ਕੇ ਆਏ ਸੀਗੇ ਨਾ। ਤੇ ਹਰਪਾਲ ਕਹਿੰਦਾ ਮੈਂ ਘਰੇ ਜਾਣਾਗਾ, ਰੱਖੜੀ ਦਾ ਬਹੁਤ ਟਾਈਮ ਦਿਨਾਂ ਦੀ ਲੰਘ ਗਈ, ਕਹਿੰਦਾ ਮੈਂ ਰੱਖੜੀ ਬਣਾਉਣੀ ਆ ਸਵੇਰੇ। ਤੇ ਮੈਂ ਜਾ ਰਿਹਾ ਉਸਤਾਦ ਲਵੀ ਜੀ ਹੋਣਾ ਨਾਲ, ਕਦੇ ਕਦੇ ਗਾਇਬ ਹੋ ਜਾਂਦੇ ਆ। ਮੁੰਡੇ ਨੇ ਨਵਾਂ ਨਵਾਂ ਟੈਟੂ ਬਣਾਇਆ, ਜਵਾਨੀ ਨਵੀਂ ਨਵੀਂ ਉੱਭਰ ਰਹੀ ਹੈ, ਪਰ ਟੈਟੂ ਕਹਿੰਦੇ ਥੋੜਾ ਜਿਹਾ ਖਰਾਬ ਹੋ ਗਿਆ। ਬਾਈ ਦਿਖਾਈ ਯਾਰ, ਹੈਂ ਹੁਣ ਤਾਂ ਹੋ ਗਿਆ ਸੈੱਟ ਯਾਰ।
ਹਾਂ, ਹੋਈ ਜਾਂਦਾ।
ਮਾੜੇ ਦਿਖਾ ਤਾਂ ਦੇ, ਬਾਜ ਤਾਂ ਦਿਖਾ ਦੇ, ਬਾਜ ਦੀਆਂ ਅੱਖਾਂ।
ਬਾਈ ਦੇ ਅੱਖਾਂ ਹੀ ਕਾਲੇ।
ਇਹਨੂੰ ਕਹਿੰਦੇ ਆ ਬਾਬਾ ਜਵਾਨੀ। ਹੈਂ
ਚੱਲ।
ਚੱਲੀਏ, ਚੱਕ ਲਿਆ ਮਾਮਾ ਰਾਸ਼ਨ ਪਾਣੀ ਅੰਦਰ, ਰੋਟੀ ਫੰਡੋ ਹੁਣ ਤੜਕੇ ਰੋਟੀਆਂ ਨਹੀਂ ਨਾ ਮਿਲਣੀਆਂ ਫਿਰ ਘਰੋਂ।
ਚੰਗਾ, ਬਾਏ ਬਾਏ, ਗੁੱਡ ਨਾਈਟ, love you ਮੇਰੇ ਯਾਰ।
ਇਹ ਆ ਕਹਿੰਦੇ ਕਰਨ ਅਰਜਨ, ਤੈਨੂੰ ਅਰਜਨ ਤਾਂ ਲਿਆਤਾ ਸੀਗਾ ਪਰ ਉਹ ਹਟ ਗਿਆ।
ਕਰਨ ਆ ਗਿਆ, ਅਰਜੁਨ ਵੀ ਆ ਜਾਊਗਾ।
ਕਰਨ ਤਾਂ ਹੈਗਾ ਸੀ, ਅਰਜਨ ਵੀ ਲਿਆਤਾ ਸੀ ਇਹਨੂੰ।
ਇਹ ਖੜਿਆ ਅਰਜੁਨ,
ਇਹਨੂੰ ਰੀਚਾਰਜ ਕਰੀਏ ਤਾਂ ਮਾੜਾ ਜਿਹਾ ਕਰੀ ਕਰੀ ਰੀਚਾਰਜ।
ਦੋ ਸੌ ਚਾਲੀ ਤੇ ਰੀਚਾਰਜ ਕਰ।
ਆ ਗਏ ਜੀ ਘਰ ਕੋਲੇ, ਲਵੀ ਤਾਰ ਕੇ ਗਿਆਗਾ ਇੱਥੇ। ਤੇ ਹਰਪਾਲ ਕਹਿੰਦਾ ਮੈਂ ਸਵੇਰੇ ਛੇ ਵਜੇ ਪਹੁੰਚ ਜਾਊਂਗਾ, ਤੇ ਦੇਖਦੇ ਆ ਪਹੁੰਚਦਾ ਕਿ ਨਹੀਂ। ਵੈਸੇ ਰੀਲਾਂ ਸਾਡੇ ਵਾਸਤੇ ਹੁਣ ਬਹੁਤ ਜ਼ਰੂਰੀ ਆ, ਡੇਲੀ ਬਣਾਉਣੀਆਂ, ਗੈਪ ਨਹੀਂ ਪਾਉਣਾ। ਕੀ ਕਹਿਣਾ, ਕੋਈ ਜ਼ਿਆਦਾ ਜ਼ਰੂਰੀ ਕੰਮ ਪੈ ਗਿਆ, ਨਹੀਂ ਤਾਂ ਕੰਮ ਤਾਂ ਸਾਡਾ ਇਹ ਸਾਰਾ ਦਸ ਵੀਹ ਮਿੰਟਾਂ ਤੇ ਹੁੰਦਾ ਰੀਲਾਂ ਬਣਾਉਣ ਦਾ। ਛੇਤੀ ਛੇਤੀ ਬਣਾ ਲੈਂਦੇ ਹੁੰਦੇ ਸਵੇਰੇ ਉੱਠ ਕੇ। ਤੇ ਹੁਣ ਲੱਗਿਆ ਜੀ ਘਰੇ ਜਾਣ। ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।